ਕਿ ਉਹ ਪਰਮਾਤਮਾ ਸਤਿਗੁਰ ਦੇ ਦੱਸੇ ਰਾਹ ਤੇ ਤੁਰਨ ਤੋਂ ਬਿਨਾਂ ਮਨੁੱਖ ਜਨਮ ਵਿਅਰਥ ਗਵਾ ਕੇ ਸੰਸਾਰ ਵਿੱਚੋਂ ਚਲਾ ਜਾਂਦਾ ਹੈ। ਜੇ ਗੁਰੂ ਦੇ ਦਿੱਤੇ ਰਸਤੇ ਤੇ ਜੀਵ ਚੱਲਦਾ ਨਹੀਂ, ਆਪਣੀ ਮੱਤ ਵਰਤਦਾ ਹੈ, ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਮਝਾ ਰਹੇ ਨੇ ਕਿ ਵਿਅਰਥ ਹੀ ਜੀਵਨ ਦੀ ਬਾਜੀ ਨੂੰ ਗਵਾ ਕੇ ਚਲਾ ਜਾਂਦਾ ਹੈ ਜੀਵ। ਮਾਇਆ ਦੇ ਪਿਆਰ ਵਿੱਚ ਕਲੇਸ਼ ਵਿੱਚ ਰਹਿੰਦਾ ਹੈ, ਇਸੇ ਵਿੱਚ ਹੀ ਮਰਦਾ ਹੈ, ਫਿਰ ਜੰਮਦਾ ਹੈ, ਆਉਂਦਾ ਹੈ, ਫਿਰ ਜਾਂਦਾ ਹੈ। ਜੀਵ ਸਾਰੀ ਉਮਰ ਲੜਾਈ ਝਗੜੇ, ਕਾਲ ਕਲੇਸ਼, ਗੁਰਬਾਣੀ ਨੂੰ ਨਾ ਵਿਚਾਰਨ ਕਰਕੇ, ਨਾ ਸਮਝਣ ਕਰਕੇ, ਇਹ ਗਿਆਨ ਨਾ ਲੈਣ ਕਰਕੇ ਜੀਵ ਜਿਹੜਾ ਹੈ ਜੰਮਦਾ ਹੈ, ਮਰਦਾ ਹੈ, ਵਾਰ-ਵਾਰ ਆਉਂਦਾ ਹੈ, ਜਾਂਦਾ ਹੈ। ਬਿਨ ਸਤਿਗੁਰ ਸੇਵੈ ਜਗਤ ਮੂਆ ਬਿਰਥਾ ਜਨਮ ਗਵਾਏ। ਵਿਅਰਥ, ਬਿਰਥਾ ਹੁੰਦਾ ਹੈ ਵਿਅਰਥ, ਵਿਅਰਥ ਜਨਮ ਗਵਾ ਜਾਂਦਾ ਹੈ ਜੀਵ ਨਾ ਗਿਆਨ ਲੈਣ ਕਰਕੇ। ਵਿਸ਼ਟਾ ਅੰਦਰ ਵਾਸ ਹੈ ਫਿਰ ਫਿਰ ਜੋਨੀ ਪਾਏ। ਇਹਦਾ ਵਿਕਾਰਾਂ ਦੇ ਗੰਦ ਵਿੱਚ ਵਾਸ ਰਹਿੰਦਾ ਹੈ, ਪਰਤ ਪਰਤ ਕੇ, ਕੇ ਜੂਨਾਂ ਦੇ ਵਿੱਚ ਆਉਂਦਾ ਹੈ, ਜੰਮਦਾ ਹੈ, ਮਰਦਾ ਹੈ, ਚੁਰਾਸੀ ਲੱਖ ਦਾ ਜਿਹੜਾ ਹੈ ਦੁੱਖ ਭੋਗਦਾ ਹੈ ਜੀਵ ਜਿਹੜਾ ਹੈ ਨਾ ਗੁਰੂ ਦੀ ਮੱਤ ਲੈਣ ਕਰਕੇ ਇਹ ਬਾਰ-ਬਾਰ ਜੂਨਾਂ ਦੇ ਵਿੱਚ ਦੁੱਖ ਭੋਗਦਾ ਹੈ। ਵਿਸ਼ਟਾ ਅੰਦਰ ਵਾਸ ਹੈ ਫਿਰ ਫਿਰ ਜੋਨੀ ਪਾਏ। ਨਾਨਕ ਬਿਨ ਨਾਵੈ ਜਮ ਮਾਰਸੀ ਅੰਤ ਗਿਆ ਪਛਤਾਏ। ਅਖੀਰ ਵੇਲੇ ਫਿਰ ਪਛਤਾਉਂਦਾ ਹੈ, ਕਿਉਂਕਿ ਫਿਰ ਇਹਨੂੰ ਚੇਤਾ ਆਉਂਦਾ ਹੈ ਕਿ ਨਾਮ ਤੋਂ ਬਿਨਾਂ ਜਮ ਸਜ਼ਾ ਦੇਣਗੇ, ਨਾਮ ਤੋਂ ਬਿਨਾਂ ਫਿਰ ਜਮ ਇਹਨੂੰ ਸਜ਼ਾ ਦਿੰਦੇ ਆ, ਇਹ 'ਤੇ ਤਸ਼ੱਦਦ ਕਰਦੇ ਆ, ਇਹਨੂੰ ਮਾਰਦੇ ਆ, ਇਹਨੂੰ ਕੁੱਟਦੇ ਆ। ਫਿਰ ਇਹ ਪਛਤਾਉਂਦਾ ਹੈ ਕਿ ਮੈਂ ਤਾਂ ਸਾਰੀ ਉਮਰ ਵਿਅਰਥ ਹੀ ਗਵਾ ਲਈ, ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ। ਫਿਰ ਕਹਿੰਦਾ ਹੈ ਉਮਰ ਬੀਤ ਗਈ ਗੁਰਦੁਆਰੇ ਜਾਂਦਿਆਂ ਦੀ, ਗੁਰਬਾਣੀ ਵਿਚਾਰਨ ਦੀ ਕਦੇ ਨਾ ਲੋੜ ਸਮਝੀ, ਹੁਕਮਨਾਮੇ ਲਈ ਵੀ ਗ੍ਰੰਥੀ ਤੇ ਟੇਕ ਰੱਖਦੇ, ਖੁਦ ਪੜ੍ਹਨ ਦੀ ਕਦੇ ਨਾ ਲੋੜ ਸਮਝੀ, ਰੁਮਾਲੇ ਚੜ੍ਹਾ ਚੜ੍ਹਾ ਕੇ ਗੁਰੂ ਘਰ ਭਰ ਦਿੱਤੇ, ਮਦਦ ਗਰੀਬ ਦੀ ਕਦੇ ਨਾ ਲੋੜ ਸਮਝੀ। ਉਂਝ ਗੁਰੂ ਦਾ ਬਹੁਤ ਸਤਿਕਾਰ ਕਰਦੇ, ਪਰ ਗੁਰੂ ਦੇ ਮੰਨਣ ਦੀ ਕਦੇ ਨਾ ਲੋੜ ਸਮਝੀ। ਫਿਰ ਜੀਵ ਪਛਤਾਉਂਦਾ ਹੈ ਕਿ ਮੈਂ ਤਾਂ ਸਾਰੀ ਉਮਰ ਇੱਦਾਂ ਹੀ ਗਵਾ ਲਈ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ, ਬੀਣ ਗਵਾਇਆ ਦੂਣੀ ਸਿਉ ਦੂਣੀ ਨਾ ਚਾਲੀ ਸਾਥ। ਫਿਰ ਜੀਵ ਪਛਤਾਉਂਦਾ ਹੈ ਕਿ ਮੈਂ ਤਾਂ ਗੁਰਬਾਣੀ ਨੂੰ ਵਿਚਾਰਿਆ ਨਹੀਂ, ਕਦੀ ਮੱਥਾ ਟੇਕਣ ਤੱਕ ਹੀ ਸੀਮਤ ਰਹਿ ਗਿਆ। ਗੁਰਦੁਆਰੇ ਆਏ, ਮੱਥਾ ਟੇਕਿਆ, ਚਲੇ ਗਏ। ਗੁਰਬਾਣੀ ਨੂੰ ਪੜ੍ਹਨ ਦੀ ਲੋੜ ਹੀ ਨਹੀਂ ਸਮਝੀ ਕਦੀ, ਨਾ ਪੜ੍ਹਿਆ, ਨਾ ਵਿਚਾਰਿਆ, ਨਾ ਸਮਝਿਆ। ਫਿਰ ਪਛਤਾਉਂਦਾ ਹੈ ਜੀਵ ਕਿ ਮੈਂ ਤਾਂ ਜਿਹੜਾ ਸਾਰਾ ਜੀਵਨ ਵਿਅਰਥ ਹੀ ਗਵਾ ਲਿਆ। ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇਸ ਸੰਸਾਰ ਵਿੱਚ ਪਤੀ ਇੱਕੋ ਹੀ ਹੈ, ਪਰਮਾਤਮਾ ਇੱਕੋ ਹੀ ਹੈ, ਹੋਰ ਸਾਰੀ ਸ੍ਰਿਸ਼ਟੀ ਉਸ ਦੀਆਂ ਇਸਤਰੀਆਂ ਹੈ। ਪਰਮਾਤਮਾ ਜਿਹੜਾ ਨਿਰਾਕਾਰ ਹੈ, ਉਹ ਇੱਕੋ ਹੀ ਹੈ, ਨਾ ਵੱਖੋ ਵੱਖਰੇ ਆ। ਵੱਖੋ ਵੱਖਰੇ ਗੁਰਦੁਆਰੇ ਆ, ਵੱਖੋ ਵੱਖਰੇ ਮੰਦਰ ਆ, ਪਰ ਪਰਮਾਤਮਾ ਇੱਕੋ ਹੀ ਆ, ਉਹ ਵੱਖ ਨਹੀਂ ਆ। ਕੋਈ ਉਹਨੂੰ ਰਾਮ ਕਹਿੰਦਾ ਹੈ, ਕੋਈ ਉਹਨੂੰ ਵਾਹਿਗੁਰੂ ਕਹਿੰਦਾ ਹੈ, ਕੋਈ ਉਹਨੂੰ ਹਰੀ ਕਹਿੰਦਾ, ਕੋਈ ਗੋਡ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ। ਇਸੇ ਤਰ੍ਹਾਂ ਉਹ ਪਰਮਾਤਮਾ ਗੁਰੂ ਸਾਹਿਬ ਕਹਿੰਦੇ ਇੱਕੋ ਹੀ ਹੈ, ਉਹ ਸਾਰਿਆਂ ਦਾ ਪਤੀ ਹੈ ਪਰਮੇਸ਼ਰ। ਤੇ ਜਿੰਨੇ ਵੀ ਜੀਵ ਹੈ ਉਹਨਾਂ ਨੂੰ ਇਸਤਰੀਆਂ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ। ਜਿਸ ਤਰ੍ਹਾਂ ਆਪਾਂ ਇਸ ਡੱਲੇ ਨਗਰ ਦੇ ਵਿੱਚ ਹੀ ਆਉਣਾ ਹੋਵੇ, ਇੱਧਰੋਂ ਵੀ ਆ ਸਕਦੇ ਹਾਂ, ਇੱਧਰਲੀ ਸਾਈਡ ਤੋਂ ਵੀ ਆ ਸਕਦੇ ਹਾਂ, ਇੱਧਰੋਂ ਵੀ ਆ ਸਕਦੇ ਹਾਂ। ਰਸਤੇ ਅਲੱਗ-ਅਲੱਗ ਹੈ, ਪਰ ਪਰਮਾਤਮਾ ਇੱਕੋ ਹੀ ਹੈ। ਇਸ ਕਰਕੇ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਪਰਮਾਤਮਾ ਅਲੱਗ ਹੈ, ਤੁਸੀਂ ਵੰਡੀਆਂ ਪਾਈਆਂ ਹੋਈਆਂ ਇੱਥੇ। ਗੁਰਦੁਆਰੇ ਅਲੱਗ-ਅਲੱਗ, ਸਾਡੇ ਇਹ ਜਾਤਾਂ ਪਾਤਾਂ ਦੇ ਨਾਮ 'ਤੇ ਗੁਰਦੁਆਰੇ ਬਣੇ ਆ, ਲੰਗਰ ਸਾਡੇ ਅਲੱਗ-ਅਲੱਗ ਆ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਕਿ ਇਹ ਸਾਰਾ ਕੁਛ ਤੁਸੀਂ ਅਲੱਗ-ਅਲੱਗ ਕੀਤਾ ਹੈ, ਉਹ ਪਰਮਾਤਮਾ ਇੱਕੋ ਹੀ ਹੈ। ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਜੋ ਇਸ ਇਸ ਵਿੱਚ ਗਿਆਨ ਦਿੱਤਾ ਜਾ ਰਿਹਾ ਹੈ, ਉਹ ਹੀ ਗਿਆਨ ਦੂਜੇ ਗੁਰੂ ਘਰ ਦੇ ਵਿੱਚ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ। ਇਸ ਕਰਕੇ ਉਹ ਪਰਮਾਤਮਾ ਇੱਕੋ ਹੀ ਹੈ, ਗੁਰੂ ਸਾਡਾ ਇੱਕੋ ਹੀ ਹੈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਸਾਡਾ ਇੱਕੋ ਹੀ, ਅਸੀਂ ਵੰਡੀਆਂ ਪਾਈਆਂ, ਗੁਰੂ ਨੂੰ ਵੀ ਵੰਡ ਲਿਆ ਸੀ। ਗੁਰਦੁਆਰੇ ਤਾਂ ਵੰਡੇ ਹੀ ਵੰਡੇ, ਪਰ ਗੁਰੂ ਨੂੰ ਵੀ ਵੰਡ ਲਿਆ, ਵੱਖ ਵੱਖ ਕਰ ਲਿਆ ਗੁਰੂ ਨੂੰ। ਇਸ ਕਰਕੇ ਉਹ ਸਮਝਾ ਰਹੇ ਨੇ, ਸਭ ਘਟ ਭੋਗਵੈ ਲਿਪਤ ਰਹੇ, ਅਲੱਖ ਨਾ ਲਖਣਾ ਜਾਈ। ਪਰਮਾਤਮਾ ਪਤੀ ਸਾਰੇ ਘਟਾਂ ਵਿੱਚ ਭੋਗਦਾ ਹੈ, ਸਾਰੇ ਸਰੀਰਾਂ ਵਿੱਚ ਵਿਆਪਕ ਹੈ ਤੇ ਨਿਰਲੇਪ ਵੀ ਹੈ। ਇਸ ਅਲੱਖ ਪ੍ਰਭੂ ਦੀ ਸਮਝ ਨਹੀਂ ਪੈਂਦੀ।
ਉਹ ਪਰਮਾਤਮਾ ਜਿਹੜਾ ਘਟ ਘਟ ਦੇ ਵਿੱਚ ਮੌਜੂਦ ਹੈ, ਘਟ ਘਟ ਦੇ ਵਿੱਚ ਵਸਦਾ ਹੈ। ਰਮਤ ਰਾਮ ਸਭ ਰਹਿਓ ਸਮਾਏ, ਪੂਰੇ ਗੁਰ ਵੇਖਾਲਿਆ ਸ਼ਬਦੇ ਸੋਝੀ ਪਾਈ। ਜਦੋਂ ਪੂਰੇ ਸਤਿਗੁਰ ਨੇ ਉਸ ਅਲੱਖ ਪ੍ਰਭੂ ਦਾ ਦਰਸ਼ਨ ਕਰਾ ਦਿੱਤਾ ਨਾ, ਫਿਰ ਸਮਝ ਪੈਂਦੀ ਹੈ ਜਦੋਂ ਆਪਾਂ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ ਕਿ ਉਹ ਪਰਮਾਤਮਾ ਤਾਂ ਹਰੇਕ ਜਗ੍ਹਾ ਮੌਜੂਦ ਹੈ, ਹਰੇਕ ਜਗ੍ਹਾ ਵਸ ਰਿਹਾ ਹੈ, ਤੇ ਆਪਾਂ ਇੱਥੇ ਵੰਡੀਆਂ ਪਾ ਕੇ ਬੈਠੇ ਹਾਂ, ਧੜੇ ਬਣਾ ਕੇ ਬੈਠੇ ਹਾਂ, ਕੌਮਾਂ ਮਜ਼ਹਬਾਂ ਬਣਾ ਕੇ ਬੈਠੇ ਹਾਂ। ਉਹ ਪਰਮਾਤਮਾ ਦੀ ਕੋਈ ਜਾਤ ਨਹੀਂ, ਕੋਈ ਕੌਮ ਨਹੀਂ, ਕੋਈ ਮਜ਼ਹਬ ਨਹੀਂ, ਨਾ ਜਾਤੇ ਨਾ ਪਾਤੇ, ਉਹਦੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਆ। ਉਹ ਪ੍ਰਭੂ ਜਿਹੜਾ ਹੈ ਜਾਤਾਂ ਪਾਤਾਂ ਤੋਂ ਉੱਪਰ ਹੈ। ਪੁਰਖੇ ਸੇਵੇ ਸੇ ਪੁਰਖ ਹੋਵੈ, ਜਿਨੀ ਹਉਮੈ ਸ਼ਬਦ ਜਲਾਈ। ਜਿਨ੍ਹਾਂ ਮਨੁੱਖਾਂ ਨੇ ਸ਼ਬਦ ਰਾਹੀਂ ਹੰਕਾਰ ਨੂੰ ਦੂਰ ਕੀਤਾ ਹੈ, ਉਹ ਪ੍ਰਭੂ ਪੁਰਖ ਨੂੰ ਜਪਦੇ ਆ ਤੇ ਉਸ ਪੁਰਖ ਦਾ ਰੂਪ ਹੋ ਜਾਂਦੇ ਆ। ਜਿਨ੍ਹਾਂ ਨੇ ਵੀ ਜਪਿਆ ਹੈ, ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਉਹ ਪ੍ਰਭੂ ਦਾ ਰੂਪ ਹੀ ਹੋ ਜਾਂਦੇ ਆ। ਆਪਾਂ ਪੜ੍ਹੀ ਜਾ ਰਹੇ ਹਾਂ ਗੁਰਬਾਣੀ ਦੇ ਵੀ ਉੱਪਰ, ਪਰ ਜਪਦੇ ਨਹੀਂ। ਗ੍ਰੰਥੀ ਸਿੰਘ ਪੜ੍ਹੀ ਜਾਂਦੇ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਪਰ ਕਦੀ ਜਪਿਆ ਨਹੀਂ, ਬੈਠੇ ਨਹੀਂ, ਕਿਤੇ ਅੱਧਾ ਘੰਟਾ ਪੰਦਰਾਂ ਮਿੰਟ ਬਹਿ ਕੇ ਵੀ ਨਾਮ ਨਹੀਂ ਜਪਿਆ। ਗੁਰੂ ਘਰ ਦੇ ਵਿੱਚ ਆਏ, ਬਸ ਉਸੇ ਵੇਲੇ ਚਲੇ ਗਏ। ਪੜ੍ਹੀ ਜਾਂਦੇ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪੜ੍ਹੀ ਜਾਂਦੇ ਆ, ਸੇ ਮੁਕਤ ਸੇ ਮੁਕਤ ਪਏ ਜਿਨ ਹਰਿ ਧਿਆਇਆ ਜੀ, ਪਰ ਕਦੀ ਨਹੀਂ ਧਿਆਇਆ, ਕਦੀ ਜਪਿਆ ਹੀ ਨਹੀਂ, ਕਦੀ ਸਿਮਰਨ ਨਹੀਂ ਕੀਤਾ ਇਕੱਠੇ ਬੈਠ ਕੇ ਵੀ ਅੱਜ ਘੰਟਾ ਦੋ ਘੰਟੇ ਗੁਰੂ ਗੁਰਦੁਆਰੇ ਦੇ ਵਿੱਚ ਮਹੀਨੇ ਮੱਸਿਆ ਹੀ ਕਿਤੇ ਸਿਮਰਨ ਕਰ ਲਈਏ, ਮੱਸਿਆ ਆਈ, ਸੰਗਰਾਂਦ ਆਈ, ਇਹ ਨਹੀਂ ਵੀ ਇਕੱਠੇ ਬੈਠ ਕੇ ਨਾਮ ਜਪ ਲਈਏ ਇੱਕ ਘੰਟਾ ਦੋ ਘੰਟੇ, ਬਸ ਲੰਗਰ ਲਾ ਲਿਆ ਖਾ ਲਿਆ, ਲੰਗਰ ਲਾ ਲਿਆ ਅਤੇ ਖਾ ਲਿਆ, ਗਏ ਚਲੇ। ਗੁਰੂ ਸਾਹਿਬ ਕਹਿੰਦੇ ਖਾਂਦਿਆਂ ਖਾਂਦਿਆਂ ਤਾਂ ਕਈ ਯੁੱਗ ਹੋ ਗਏ ਆ, ਤੇਰੇ ਦੰਦ ਵੀ ਘਸ ਗਏ ਹੋਣ ਨਵੇਂ ਲਵਾ ਲਏ ਤੂੰ। ਖਾਂਦਿਆਂ ਖਾਂਦਿਆਂ ਮੂੰਹ ਕਟਾ ਪੈਨੰਦਿਆ ਸਭ ਅੰਗ, ਕਹਿੰਦੇ ਤੇਰੇ ਅੰਗ ਵੀ ਘਸ ਗਏ ਹੁਣ, ਤੇਰਾ ਸਰੀਰ ਵੀ ਤੇਰਾ ਸਾਥ ਛੱਡਦਾ ਜਾ ਰਿਹਾ। ਖਾਂਦਿਆਂ ਖਾਂਦਿਆਂ ਮੂੰਹ ਕਟਾ ਪੈਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਕਹਿੰਦੇ ਕਿ ਸੰਗਰਾਂਦ ਆਈ, ਮੱਸਿਆ ਆਈ, ਲੰਗਰ ਬਣਾ ਲਿਆ ਤੇ ਖਾ ਲਿਆ, ਕਦੀ ਨਾਮ ਨਹੀਂ ਜਪਿਆ ਦੋ ਘੰਟੇ ਘੰਟਾ ਵੀ ਅੱਜ ਸੰਗਰਾਂਦ ਹੈ ਜਾਂ ਮੱਸਿਆ ਹੈ, ਘੰਟਾ ਇੱਕ ਘੰਟਾ ਅੱਧਾ ਘੰਟਾ ਬੈਠ ਕੇ ਸਾਰਾ ਨਗਰ ਨਾਮ ਜਪੇ ਗੁਰੂ ਘਰ ਦੇ ਵਿੱਚ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਬਿਨ ਸਤਿਗੁਰ ਸੇਵੈ ਜਗਤ ਮੁਆ ਬਿਰਥਾ ਜਨਮ ਗਵਾਏ। ਇਹ ਜਿਹੜਾ ਹੈ ਜੀਵ ਆਪਣਾ ਜੀਵਨ ਵਿਅਰਥ ਗਵਾ ਜਾਂਦਾ ਹੈ। ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਕਹਿੰਦੇ ਕਿ ਕੋਈ ਇਹ ਜਿਹੜਾ ਸੰਸਾਰ ਹੈ ਨਾਸ਼ਵੰਤ ਹੈ, ਮਿਥਿਆ ਹੈ, ਖਤਮ ਹੋਣ ਵਾਲਾ ਹੈ। ਰਾਜ ਵਿਨਾਸੀ ਤਾਂ ਵਿਨਾਸੀ, ਸਾਕਤ ਪੀਵੈ ਨਾਦਾ, ਦ੍ਰਿਸ਼ਟਮਾਨ ਹੈ ਸਗਲੋ ਬਿਨਸਤ, ਇਕ ਸਾਧ ਬਚਨ ਅਟਲਾਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਨਾਮ ਜਪ ਲਿਆ, ਸਿਮਰਨ ਕਰ ਲਿਆ, ਉਹ ਹੀ ਜੀਵ ਦੇ ਨਾਲ ਜਾਣਾ ਹੈ। ਆਪਾਂ ਦੇਖਦੇ ਹਾਂ ਹੜ੍ਹ ਆਏ ਆ ਕਿ ਸਾਰੇ ਦੇਸ਼ਾਂ ਦੇ ਵਿੱਚ ਹੀ ਆਏ ਆ ਤਕਰੀਬਨ। ਉਹ ਜਿਹੜੇ ਪੈਸੇ ਆ, ਮਾਇਆ ਉੱਦਾਂ ਹੀ ਰੁੜ ਗਈ ਉਹਨਾਂ ਦੀ ਇਕੱਠੀ ਕੀਤੀ ਵਿੱਚ ਪਾਣੀ ਦੇ ਵਿੱਚ। ਇਸ ਕਰਕੇ ਜਿਹੜਾ ਇਹ ਨਾਮ ਧਨ ਹੈ, ਇਹ ਜਿਹੜਾ ਸਿਮਰਨ ਹੈ ਕੀਤਾ, ਇਹ ਨਾ ਹੀ ਰੁੜਦਾ ਹੈ, ਨਾ ਹੀ ਇਹਨੂੰ ਕੋਈ ਲੁੱਟ ਸਕਦਾ ਹੈ, ਨਾ ਹੀ ਇਹ ਖਰਚ ਹੋ ਸਕਦਾ ਹੈ। ਇਹੋ ਧਨ ਅਖੁੱਟ ਹੈ, ਨਾਨਕ ਖੁੱਟੇ ਨਾ ਜਾਏ। ਇਹ ਨਾ ਹੀ ਘਟਦਾ ਹੈ, ਨਾ ਹੀ ਇਹਨੂੰ ਕੋਈ ਲੁੱਟ ਸਕਦਾ ਹੈ, ਨਾ ਹੀ ਇਹ ਰੁੜ ਸਕਦਾ ਹੈ। ਇਸ ਕਰਕੇ ਜਿਨ੍ਹਾਂ ਨੇ ਵੀ ਜਪਿਆ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਾਵਨ ਗੁਰਬਾਣੀ ਅੰਦਰ ਹੁਕਮ ਕਰ ਰਹੇ ਨੇ, ਜਿਨ੍ਹਾਂ ਨੇ ਵੀ ਜਪਿਆ ਹੈ, ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਜਿਨ੍ਹਾਂ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਨੇ ਜਪਿਆ ਹੈ ਉਹ ਪਰਮਾਤਮਾ ਦਾ ਰੂਪ ਹੀ ਹੋ ਗਏ, ਜਿਨ੍ਹਾਂ ਨੇ ਸਿਮਰਨ ਕੀਤਾ ਹੈ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਹੀ ਕਰੋ ਸ਼ੁਰੂ। ਵਾਹਿਗੁਰੂ ਵਾਹਿ।